ਮੁਕਸ਼ੂ ਦੀ ਜੰਗ ਦੇ ਵਿੱਚ 26 ਸੰਗਾਂ ਦੇ ਨਾਲ ਛੀਏ ਮਾਈ ਭਾਗੋ ਮਾਤਾ ਪਾਡੋ ਉਹ ਮਹਾਰ ਜੋਹਾ ਸੀ ਜਿਹਦੇ ਚ ਜਹਦੀ ਵੀ ਹੋਈ ਕੋਈ ਕੋਈ ਦੇਖਿਆ ਲਈ ਕਰਦੇ ਨਾ ਤੇ ਤੇਰੇ ਕੀ ਆਖੀ ਸੀ ਜਿਹੜਾ ਸਿੱਖ ਪਸੰਦ ਤੋਂ ਸੌਂਦੀ ਹੈ ਅਗਲੀ ਜਿੱਤੀ ਚਾਹੀ ਸਾਡੇ ਪੰਜਾਬੀ ਸੱਭਿਆਚਾਰ ਨੂੰ ਦੇਖਣੇ ਚੱਪੀਆਂ ਦੀ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਮ ਹੈ ਜਿੰਨਾ ਕਿਸੇ ਵੀ ਚਾਹੀ ਦੇ ਵਿੱਚ ਕੁਆ ਕੁਆ ਦੀ ਗੱਲ ਨਹੀਂ ਹੈ। ਨਾ ਕੇਵੀ ਵਾਲੀ ਗੱਲ ਹੈ। ਪਰ ਆਪਣਾ ਸਾਥ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਚਾਲ ਨੇ ਜੀ। ਜਿਵੇਂ ਉਹ ਤੁਸੀਂ ਆਪਾਂ ਦੇਖ ਰਹੇ ਹੋ ਨਾ ਸਾਰੇ ਵੀ ਉਹ ਪਿੱਛੇ ਝਲਕੀਆਂ ਪੰਜਾਬ ਸਰਕਾਰ ਵੱਲੋਂ ਕੁਝ ਝਲਕੀਆਂ ਦਿਖਾ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ। ਜਿਵੇਂ ਕਿ ਕਦੇ ਵੀ 26 ਜਨਵਰੀ ਦਿਖਾਉਣੀ ਹੁੰਦੀ ਨੇ ਇਹ ਦਿੱਲੀ 'ਚ। ਤੇ ਬਾਕੀ ਜਾਣਕਾਰੀ ਬਾਈ ਮੇਰੇ ਨਾਲ ਮੱਖਣ ਖੜਾ ਮੇਰੇ ਪਿੰਡ ਦਾ ਜਵਾਨ ਤੇ ਬੜੀ ਜਿਆਦਾ ਜਾਣਕਾਰੀ ਹੈ ਬੰਦੇ ਨੂੰ। ਤੇ ਆਪਣੇ ਨਾਲ ਸਾਰੀ ਸਾਂਝੀ ਕਰੋ ਭਾਈ ਸਤਿ ਸ਼੍ਰੀ ਅਕਾਲ ਮਾਣ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਤੇ ਕੀ ਸਮਾਚਾਰ ਹੈ ਕੀ ਗੱਲਬਾਤ ਹੈ ਇਹ ਇਹ ਜੀ ਆਪਣੇ 26 ਜਨਵਰੀ ਨੂੰ ਆਪਣੇ ਪੰਜਾਬ ਦੇ ਸਾਹਮਣੇ ਪਿੱਛੇ ਸਾਰੇ ਸੂਬਿਆਂ ਦੇ ਝਲਕੇ ਸੈਂਟਰ ਸੈਂਟਰ ਦੇ ਵਿੱਚ ਜਿਹੜੀ ਆ ਰਹੀ ਨੇ ਪ੍ਰੇਡ ਤੇ ਦਿਖਾਈਆਂ ਜਾਂਦੀਆਂ ਨੇ ਉਹਦੇ ਉਹ ਸੈਂਟਰ ਗਵਰਨਮੈਂਟ ਨੇ ਉਹਨਾਂ ਨੂੰ ਮਤਲਬ ਆਪਣੀਆਂ ਪੰਜਾਬ ਦੀਆਂ ਝਲਕਾਂ ਨੂੰ ਕੈਨਸਲ ਕਰਤਾ ਉਹ ਮਤਲਬ ਸੂਬਾ ਸਰਕਾਰ ਸਾਰੇ ਦੇਖ ਕੇ ਇਹਨਾਂ ਝਲਕਾਂ ਨੂੰ ਦਿਖਾ ਰਹੀ ਹੈ ਜਿਨੇ ਮਤਲਬ ਉਹਨਾਂ ਨੇ ਕਰਕੇ ਨੇ ਜਿਨੇ ਦੇਸ਼ ਵਾਸਤੇ ਕੁਝ ਕੀਤਾ ਜਿਵੇਂ ਭਗਤ ਸਿੰਘ ਹੋ ਗਿਆ ਸਰਕਾਰ ਦਰ ਸਰਬੱਤਾਂ ਦੀ ਰਾਣੀ ਇਹ ਪੰਜਾਬ ਦੇ ਸਾਰੇ ਕਿਤੇ ਇਨ ਤਾਕਿਆਂ ਨੂੰ ਮਤਲਬ ਪੰਜਾਬ ਚ ਫੇਰਿਆ ਜਾ ਰਿਹਾ ਹੈ ਦਿਖਾਇਆ ਜਾ ਰਿਹਾ ਹੈ ਲੋਕਾਂ ਨੂੰ ਇਹ ਪਹਿਲਾਂ ਵੀ ਕਦੇ ਕੀਤੀ ਹੈ ਕਹੇ ਇਹ ਤੇ ਮਤਲਬ ਪਹਿਲੀ ਵਾਰ ਕੈਨਸਲ ਕਰੀਆਂ ਨੇ ਇਹ ਪਹਿਲਾਂ ਹਰ ਇੱਕ ਵਾਰੀ 26 ਜਨਵਰੀ ਦੇ ਦਿਨ ਸੈਂਟਰ ਦਿੱਲੀ ਦਿਖਾਈਆਂ ਜਾਂਦੀਆਂ ਨੇ ਇਹ ਕਿ ਆਪਣੀਆਂ ਝਾਕੀਆਂ ਉੱਥੇ ਮਤਲਬ ਵਿੱਚ ਪੜ ਨਹੀਂ ਮਤਲਬ ਆਪਣਾ ਮੇਦੀ ਪੰਜਾਬ ਦਾ ਜਿਹੜਾ ਮਰਾ ਸਟਰੋਂਗਪਨ ਆ ਉਹ ਮਤਲਬ ਸਾਰੇ ਮਤਲਬ ਇੰਡੀਆ ਨੂੰ ਪਤਾ ਲੱਗ ਗਿਆ ਉਹ ਉਹ ਕਹਿੰਦੇ ਵੀ ਇਹ ਝਾਕੀਆਂ ਵਧੀਆ ਨਹੀਂ ਹੈਗੀਆਂ ਵੀ ਸਾਨੂੰ ਇਹ ਸਾਡੇ ਬੀਕੈਸਲ ਕਰਦੇ ਉਹਨਾਂ ਨੂੰ ਪਸੰਦ ਨਹੀਂ ਹੈਗੀਆਂ ਵੀ ਉਹ ਉਹਦੇ ਵਿੱਚ ਇਹ ਲੋਕਾਂ ਨੂੰ ਤਾਂ ਦਿਖਾਉਂਦੇ ਵੀ ਇਹ ਚ ਦੇਖੋ ਵੀ ਤਥਾ ਕੀ ਹੈ ਚ ਕੋਈ ਤਥਾ ਨਹੀਂ ਝਾਕੀਆਂ ਸਾਰੇ ਸਾਡੇ ਸਹੀ ਨੇ ਉਹਨਾਂ ਨੇ ਜਾਣ ਬੁੱਝ ਕੇ ਮਤਲਬ ਪੰਜਾਬ ਦੀ ਝਾਕੀ ਉੱਥੇ ਵਿੱਚ ਪੈ ਨਹੀਂ ਦਿੱਤੀ ਪੰਜਾਬ ਸਰਕਾਰ ਮਤਲਬ ਸੈਂਟਰਲ ਸਰਕਾਰ ਨੂੰ ਦਿਖਾਉਣਾ ਚਾਹੁੰਦੀ ਹੈ ਵੀ ਜਿੰਨੇ ਵੀ ਮਹਾਨ ਹੋਏ ਦੇ ਜਾਦੇ ਪੰਜਾਬ ਦੇ ਵਿੱਚੋਂ ਹੋਏ ਨੇ ਹਾਂ ਆ ਪੰਜਾਬ ਦੇ ਵਿੱਚੋਂ ਹੋਏ ਨੇ ਪੰਜਾਬ ਜਿਹੜੇ ਮਹਾਨ ਭਗਤ ਸਿੰਘ ਹੋਏ ਨੇ ਜਾਂ ਕੋਈ ਵੀ ਹੋਏ ਨੇ ਉਹਨਾਂ ਦੀਆਂ ਝਾਕੀਆਂ ਇਹਨਾਂ ਨੇ ਮਤਲਬ ਉੱਥੇ ਉੱਥੇ ਦਿੱਲੀ 'ਚ ਪ੍ਰੇਟ ਨਹੀਂ ਕਰਨ ਦਿੱਤੀ ਇਹਨਾਂ ਨੂੰ ਹੋਰ ਜਿੱਥੇ ਮਤਲਬ ਬੀਜੇਪੀ ਦੀ ਆਪਦੀ ਸਰਕਾਰ ਸੀ ਉਹਨਾਂ ਸੂਬਿਆਂ ਦੇ ਉਹਨਾਂ ਦੀਆਂ ਝਾਕੀਆਂ ਉੱਥੇ ਉਹਨਾਂ ਦੀ ਦਿਖਾਈਆਂ ਗਈਆਂ ਨੇ ਦੂਜੇ ਸੂਬਿਆਂ ਦੇ ਝਾਕੀਆਂ ਉੱਥੇ ਦਿਖਾਈਆਂ ਨਹੀਂ ਗਈਆਂ ਤੇ ਇਹ ਦਿਖਾਉਣ ਨਾਲ ਆਪਾਂ ਨੂੰ ਪੰਜਾਬ ਨੂੰ ਕੋਈ ਜਗ ਮਤਲਬ ਫਾਇਦਾ ਹੋਊ ਕੋਈ ਫਾਇਦਾ ਹੋਊਗਾ ਵੀ ਸਾਨੂੰ ਪਤਾ ਲੱਗੂਗਾ ਵੀ ਹਾਂ ਵੀ ਸਾਡੇ ਇਹ ਸਾਡੇ ਭਗਤ ਸਿੰਘ ਨੇ ਜਾਂ ਹੋਰ ਦੇਸ਼ ਜਦ ਕਰਾਇਆ ਵੀ ਉਹਨਾਂ ਨੂੰ ਅੱਜ ਸੈਂਟਰ ਸਰਕਾਰ ਹੈ ਜਿਹੜੀ ਉਹ ਮਤਲਬ ਠੀਕ ਹੈ ਗੱਲ। ਬਾਕੀ ਆ ਜੋ ਆਪੋ ਤੇ ਦੇਖਦੇ ਹਾਂ ਨਾ ਚੱਲ ਕੇ। ਚਲੋ ਤੁਸੀਂ। ਕਿੰਦਾ ਉਹ ਲੋਕਾਂ ਨਾਲ ਦਖਾ ਕਰ ਰਹੇ ਨੇ। ਸਾਡੇ ਸੂਰਬੀਰਾਂ ਦੀਆਂ ਝਾਕੀਆਂ ਜਦੋਂ 26 ਜਨਵਰੀ ਨੂੰ ਰਾਜਪਥ ਦੇ ਉੱਤੇ ਰਾਸ਼ਪਤੀ ਦੇ ਜਿਹੜਾ ਭਵਨ ਹੈ ਉਹਦੇ ਮੂਹਰੇ ਪਰਦਸ਼ਤ ਹੁੰਦੀਆਂ ਨੇ ਜਾਂਦੀਆਂ ਝਾਕੀਆਂ। ਤਾਂ ਸਾਡਾ ਗੌਰਵਮਈ ਇਤਿਹਾਸ ਹੈ। ਚੀਤ ਬਖਸ਼ ਦਾ 23 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਏ। ਲਾਲ ਰਾਜਪਥਰਾਏ ਦੀ ਫੋਟੋ ਹੈ। ਕਾਮਾਗਾਟਾ ਮਾਰੂ ਦੇ ਸ਼ਹੀਦਾਂ ਦੀ ਫੋਟੋ ਹੈ। ਇਹ ਫੋਟੋ ਦੱਸ ਰਹੀ ਹੈ ਵੀ ਸਾਡਾ ਪੰਜਾਬ ਕਿਹਜਾ ਸੀ ਉਸ ਦੇ ਵਿੱਚ ਉਹ ਸੂਰਬੀ ਸਾਡੀ ਮਾਤਾ ਮਾਈ ਪਾਗੋ ਜਿਹੜੇ ਮੁਕਸਰ ਦੇ ਵਿੱਚ ਪੈਦਾਵਾ ਲੈ ਕੇ ਆਏ ਸੀ ਇਹ ਮਾਈ ਪਾਗੋ ਦੀ ਪਿੱਛੇ ਫੋਟੋ ਹੈ ਉਹਨੇ ਕਿਹਾ ਸੀ ਕਿ ਤੁਸੀਂ ਛੱਡ ਕੇ ਆ ਗਏ ਗੁਰੂ ਨੂੰ ਬਹੁਤ ਗਲਤ ਕੀਤਾ ਜੇ ਤੁਸੀਂ ਐ ਛੱਡ ਕੇ ਆ ਗਏ ਤਾਂ ਚੂੜੀਆਂ ਪਹਿਨ ਲਓ ਮੈਂ ਜੰਝੇ ਕੱਲੀ ਤਾਂ ਮਾਈ ਪਾਗੋ ਜਦੋਂ ਕੱਲੀ ਐਲਪੀ ਮਦਾਨ ਦੇ ਵਿਚਾਰ ਕੇ ਕੋੜੇ ਤੇ ਆ ਲੈ ਕੇ ਤਲਵਾਰ ਤੋਂ ਬੁੰਜਾ ਜਿਹੜੇ ਲਿਖੇ ਜੇ ਕੇ ਸੀ ਬਦਾਵਾ ਉਹ ਵੀ ਨਾ ਚੱਲ ਗਏ ਚੱਲੇ ਫਿਰ ਮੁਕਸਰੀ جنگ ਹੋਈ ਉੱਥੇ ਜਿਹੜੇ ਪੰਜੇ ਪੰਜੇ ਸੀਗੇ ਪੋਜਾ ਦੇ ਪੋਜਾ ਸਿੰਘ ਸੀ ਛੀਦ ਹੋਏ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਕੱਲੇ ਕੱਲੇ ਨੂੰ ਬੁਲਾ ਕੇ ਉਹ ਪੇਦਾਵ ਪੜਿਆ ਸੀਗਾ ਭਾਈ ਮਹਾ ਸਿੰਘ ਤੋਂ ਭਾਈ ਮਹਾ ਸਿੰਘ ਸੀ ਜਦ ਪੁੱਛਿਆ ਆਖਰ ਦੇ ਵਿੱਚ ਗੁਰੂ ਸਾਹਿਬ ਨੇ ਵੀ ਸਿੰਘਾ ਦੱਸ ਤੇਰਾ ਕੀ ਪਾਈ ਤੇਰੀ ਆਖਰੀ ਇੱਛਾ ਤਾਂ ਮਹਾ ਸਿੰਘ ਨੇ ਕਿਹਾ ਸੱਚੇ ਪਾਤਸ਼ਾਹ ਦਲੇ ਪਾਸ਼ਾ ਕਿ ਤੁਸੀਂ ਮੇਰਾ ਪੇਦਾਵਾ ਪਾੜ ਦਿਓ ਉਹ ਚਾਕੀ ਆ ਜੀ ਉਹ ਮਾਈ ਦੀ ਮਾਈ ਪਾਕੋ ਦੀ ਕਿਸੇ ਕਹਿ ਰਤ ਕਰਨ ਵਾਲੀ ਹੈਗੀ ਇਹ ਉਸ ਤੋਂ ਬਾਅਦ ਉਸ ਪੁਰਣੀ ਚਾਕੀ ਪੰਜਾਬੀ ਸੱਭਿਆਚਾਰ ਦੀ ਹੈ ਸਾਡਾ ਪੰਜਾਬ ਦਾ ਸੱਭਿਆਚਾਰ ਬਹੁਤ ਉਸ ਸੱਭਿਆਚਾਰ ਹੈ ਪਰ ਕੀਮਤੀ ਸੱਭਿਆਚਾਰ ਹੈ ਜਿਹੜਾ ਲੋਕਾਂ ਪੰਜਾਬ ਦੇ ਕਿਤੇ ਹੈਗੇ ਨੇ ਇਹ ਤਿੰਨੇ ਚਾਕੀਆਂ ਭਵਾਂ ਸਿੰਘ ਮਾਨ ਦੀ ਸਰਕਾਰ ਨੇ ਭੇਜੇ 26 ਜਨਵਰੀ ਨੂੰ ਪਰ ਮੋਦੀ ਨੇ ਰੱਤ ਕਰਤੀਆਂ ਮੋਗਲੇ ਰੱਦ ਕਰਤੇ ਮੈਂ ਜਗਾਂ ਦਿਖਾਉਣੀਆਂ ਲੋਕ ਕਹਿੰਦੇ ਕੋਈ ਗੱਲ ਨਹੀਂ ਤੂੰ ਨਾ ਦਿਖਾ ਹਮਾਰ ਸਿੰਘ ਮਾਰ ਕਹਿੰਦਾ ਮੈਂ ਪੰਜਾਬ ਦੇ ਸਾਰੇ ਸ਼ਹਿਰਾਂ ਵਿੱਚ ਦਿਖਾਉਣ ਵਾਲੀ ਵੀ ਅੱਜ 10 ਚਾਕੀਆਂ ਨੇ ਸੋ ਅੱਜ ਉਹ ਚਾਕੀਆਂ ਤੁਹਾਡੇ ਸ਼ਹਿਰ ਪਿੰਡ ਬੋੜਾਵਾਲ ਵੀ ਚੱਪ ਕੇ ਫਿਰ ਗੁਰਨੇ ਜਾ ਕੇ ਬੁਲਾਦੇ ਰਾਤ ਨੂੰ ਅਸੀਂ ਰੱਖਾਂਗੇ ਕੱਲ ਨੂੰ ਬਰੇਟਾ ਮੋੜਾਵਾਲ ਇਹ ਸਾਰੇ ਜਾਣਗੇ ਚਾਕੀਆਂ ਇਸ ਤੋਂ ਬਾਅਦ ਮਾਰਸਾ ਪਰਟੰਟਾ ਹੁੰਦੀਆਂ ਹੁੰਦੀਆਂ ਸਾਰੇ ਪੰਜਾਬ ਚ ਚੱਕਰ ਲਾਵਾਂਗਾ ਮਹੀਨੇ ਦੇ ਵਿੱਚ ਇਸ ਗੱਲ ਦਿਖਾਉਣ ਬਾਅਦ ਵੀ ਲੋਕਾਂ ਰਿਹਾ ਵੀ ਸਾਡੇ ਨਾਲ ਕਿੰਨਾ ਤਗੜ ਕਰ ਰਿਹਾ ਹੈ ਮੋਦੀ ਜਿਹੜਾ ਹੈਗਾ ਕੇਂਦਰ ਸਰਕਾਰ ਇਹ ਸਾਡੀਆਂ ਝਾਕੀਆਂ ਵੀ ਸਾਨੂੰ ਉਹ ਦੇਖਣਾ ਪਸੰਦ ਨਹੀਂ ਕਰਦੇ ਸਾਡੇ ਸੂਰ ਵੀਰਾਂ ਦੀ ਸ਼ਕਲ ਵੀ ਦੇਖਣਾ ਪਸੰਦ ਨਹੀਂ ਕਰਦੇ ਜਿਨ੍ਹਾਂ ਨੇ 23 ਸਾਲ ਦੀ ਉਮਰ ਵਿੱਚ ਅ ਮਤਲਬ ਫਾਸੀ ਦੇ ਰਸਤੇ ਮਿਆ ਸੋ ਵੀਰੋ ਅੱਜ ਅਸੀਂ ਬੜਾ ਬਚਪਦੇ ਆ ਤੁਸੀਂ ਬੜੇ ਸ਼ਾਦਾ ਦੇ ਨਾਲ ਤੁਸੀਂ ਬੜੇ ਗੌਰਮੇਈ ਟੰਗ ਦੇ ਨਾਲ ਇਹਨਾਂ ਝਾਕੀਆਂ ਨੂੰ ਸਲਾਮ ਕਰਨਾ ਕਰ ਰਹੇ ਹੋ ਤੁਹਾਨੂੰ ਬਹੁਤ ਬਹੁਤ ਧੰਨਵਾਦ ਮਾਨਯੋਗ ਐਸਟ੍ਰੀਮ ਸਾਹਿਬ ਗੁਰਪ੍ਰੀਤ ਸਿੰਘ ਜੀ ਪੀ.ਸੀ.ਐਸ ਗੁਰਪ੍ਰੀਤ ਸਿੰਘ ਜੀ ਡੀ.ਐਸ.ਪੀ ਸਾਹਿਬ ਸਾਡੇ ਸਾਰੇ ਪੁਲਿਸ ਦੇ ਇੰਸਪੈਕਟਰ ਤਹਿਸੀਲਦਾਰ ਸਾਡੇ ਲੜਕੀ ਤੇ ਬਾਕੀ ਸਾਰੇ ਵਰਕਰ ਜਿਹੜੇ ਹੈਗੇ ਨੇ ਉਹ ਨਾਲ ਨੇ ਇਸ ਕਰਕੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਵਹਿਰੀ ਖਾਸਤਾ ਵਾਹਿਗੁਰੂ ਜੀ ਕੀ ਫਤਿਹ